ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬੇਨਤੀ ਲੱਗਿਆ ਕਰਨ ਇੱਕ, ਇਸ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਮੇਰਾ ਵੀਰ, ਸਾਰੇ ਕੋਨੇ-ਕੋਨੇ ਤੱਕ ਵੀਡੀਓ ਪਹੁੰਚਾ ਦਿਓ ਜਰਾ। ਇੱਕ ਬੰਨੇ ਤਾਂ ਸਾਡੇ ਤੁਸੀਂ ਪਰਚੇ ਕਰਾ ਰਹੇ ਜੇ ਕਿ ਉੱਥੇ ਨਜਾਇਜ਼ ਕਬਜ਼ਾ ਕਰ ਲਿਆ ਜੀ, ਫਲਾਣ ਕਰ ਲਿਆ, ਢੀਂਗ ਕਰ ਲਿਆ ਉੱਥੇ। ਆਹ ਹੁਣ ਤੁਸੀਂ ਨਜਾਇਜ਼ ਕਬਜ਼ਾ ਨਹੀਂ ਕੀਤਾ? ਆਹ ਜਿਹੜੀਆਂ ਹੁਣ ਤੁਸੀਂ ਉੱਥੇ ਟੀਨਾਂ ਪਾਤੀਆਂ, ਤੁਹਾਡੇ ਦੋ ਆਲਰੇਡੀ ਜਨਰੇਟਰ ਪਹਿਲਾਂ ਚੱਲਣ ਡਏ ਆ, ਹੈਂ, ਉਹ ਜਨਰੇਟਰ ਤੁਹਾਡੇ ਕੋਲ ਚੱਲਦੇ ਨਹੀਂ ਆ। ਖੋਖਾ ਲਿਆ ਕੇ ਤੁਸੀਂ ਜਾਣ ਬੁੱਝ ਕੇ ਇੱਕ ਖੋਖਾ ਲਿਆ ਕੇ ਉੱਥੇ ਟੀਨ ਪਾਤੀ ਤੁਸੀਂ ਵੀ ਅਸੀਂ ਕਬਜ਼ਾ ਕਰਨ ਦੇ ਮਾਰਿਆਂ ਨੇ। ਅੱਜ ਉੱਥੇ ਖੋਖਾ ਪਿਆ, ਕੱਲ੍ਹ ਨੂੰ ਤੁਸੀਂ ਉੱਥੇ ਦੁਕਾਨ ਪਾ ਦੇਣੀ, ਇਹ ਵੀ 36,000 ਨੂੰ ਕਿਰਾਏ ਤੇ ਚੜ੍ਹ ਜਾਣੀ। ਤੁਸੀਂ ਕਿਹੜਾ ਇਮਾਨ ਆ ਤੁਹਾਡੇ 'ਚ ਯਾਰ? ਕਿਹੜਾ ਬਾਬਾ ਤੁਹਾਡੇ 'ਚ? ਮੈਨੂੰ ਇੱਕ ਵਾਰ ਸਵੇਰੇ ਆ ਕੇ, ਮੈਂ ਇੱਕ ਬੇਨਤੀ ਕਰਦਾ, ਸਵੇਰੇ ਡਿਬੇਟ ਕਰ ਲਓ, ਸਾਰੇ ਪੱਤਰਕਾਰ ਭਾਈਚਾਰਾ ਬੁਲਾਵਾਂਗੇ ਅਸੀਂ, ਸਾਰਾ ਮੀਡੀਆ ਬੁਲਾਵਾਂਗੇ, ਸਾਰੇ ਐਜ ਏ ਸਿੱਖ ਸੂਝਵਾਨ ਇਨਸਾਨ ਬਣਾਵਾਂਗੇ। ਕੀਰਤਪੁਰ ਸਾਹਿਬ ਦੇ ਸਾਰੇ ਵਾਸੀਆਂ ਨੂੰ ਅਸੀਂ ਬੇਨਤੀ ਕਰਕੇ ਉੱਥੇ ਬੁਲਾਵਾਂਗੇ ਤੇ ਉੱਥੇ ਪ੍ਰਸ਼ਾਸਨ ਨੂੰ ਵੀ ਬੁਲਾਵਾਂਗੇ। ਆਹ ਦੇਖੋ ਤੁਸੀਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਆਹ ਹੁਣ ਧੱਕਾ ਨਹੀਂ ਕੀਤਾ ਇਹਨਾਂ ਨੇ? ਸਾਡੇ ਗਰੀਬ ਬੰਦੇ ਦੀ ਇੱਕ ਰੇਹੜੀ ਦੁਕਾਨ ਚੁਕਵਾ ਕੇ ਉੱਥੇ ਠੰਡੇ ਦੀ ਫੜ੍ਹੀ ਚੁਕਵਾਤੀ ਆ। ਤੁਸੀਂ ਇੱਕ ਟੀਨਾਂ ਪਾਤੀਆਂ ਉੱਪਰ, ਟੀਨਾਂ ਪਾ ਕੇ ਉੱਪਰ ਆ ਦੇਖੋ ਤੁਸੀਂ, ਥੱਲੇ ਇੱਕ ਜਨਰੇਟਰ ਦਾ ਖੋਖਾ ਲਿਆ ਕੇ ਰੱਖਤਾ। ਕੀ ਹੁਣ ਧੱਕਾ ਨਹੀਂ ਹੋਇਆ? ਹੁਣ ਧੱਕਾ ਕੌਣ ਕਰ ਰਿਹਾ ਭਾਈ? ਮੈਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਦਾ, ਜਿਨ੍ਹਾਂ ਨੇ ਵੀ ਇੱਕ ਇਹਦਾ ਕੇਸ ਆਲਰੇਡੀ ਕੋਰਟ ਦੇ ਵਿੱਚ ਚੱਲਣ ਡਿਆ ਇਸ ਜਗ੍ਹਾ ਦਾ, ਵਿੱਚ ਫੋਟੋਆਂ ਲੱਗੀਆਂ ਹੋਈਆਂ ਏ, ਵਿਦ ਪ੍ਰੂਫ ਅਸੀਂ ਕੋਰਟ ਦੇ ਵਿੱਚ ਸਵੇਰੇ ਘੜੀਸਾਂਗੇ, ਵੇਖਾਂ ਉਹ ਪਤਾ ਲੱਗੂਗਾ ਫਿਰ ਵੀ ਅਸੀਂ ਧੱਕਾ ਕਰਿਆ ਜਾਂ ਇਹਨਾਂ ਨੇ ਧੱਕਾ ਕਰਿਆ। ਅਸੀਂ ਤੇ ਇੱਕ ਪਈ ਵੀ ਜ਼ਮੀਨ ਦੇ ਉੱਤੇ ਰੱਖਿਆ ਸੀ ਨਾ, ਪਰ ਇਹਨਾਂ ਨੇ ਜਿਹੜੀ ਜ਼ਮੀਨ ਦਾ ਕੇਸ ਚੱਲਣ ਡਿਆ ਸੀ, ਜਿਹੜੀਆਂ ਫੋਟੋਆਂ ਅਸੀਂ ਵਿਦ ਉੱਥੇ ਕੋਰਟ ਦੇ ਵਿੱਚ ਲਾ ਚੁੱਕੇ ਆ, ਉੱਥੇ ਲਿਆ ਕੇ ਇਹਨਾਂ ਨੇ ਕਿਹਦੀ ਮਿਲੀ ਭੁਗਤ ਆ ਜਾਂ ਕਿਸ ਬੰਦੇ ਨੇ ਲਵਾਈਆਂ, ਸਾਨੂੰ ਜ਼ਰੂਰ ਇਹਦਾ ਚਾਨਣਾ ਪਾਇਆ ਜਾਵੇ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਪ੍ਰਸ਼ਾਸਨ ਨੇ ਸਾਡੇ ਤੇ ਦਬਾਅ ਪਾਇਆ ਸੀ, ਪ੍ਰਸ਼ਾਸਨ ਕਰਕੇ ਇੱਕ ਐਸਐਚਓ ਸਾਡੇ ਵਧੀਆ ਇਨਸਾਨ ਹੈ, ਡੀਐਸਪੀ ਸਾਹਿਬ, ਅਸੀਂ ਸਤਿਕਾਰ ਕਰਦੇ ਇਹਨਾਂ ਦਾ, ਇਹਨਾਂ ਦੇ ਕਹਿਣ ਤੇ ਅਸੀਂ ਧਰਨਾ ਚੁੱਕ ਲਿਆ, ਸਾਰਾ ਕੁਝ ਠੀਕ ਹੈ। ਪਰ ਹੁਣ ਆਹ ਜਿਹੜਾ ਤੁਸੀਂ ਰਾਤੋਂ ਰਾਤ ਆਹ ਹੁਣ ਟੀਨਾਂ ਪਾਈਆਂ ਤੁਸੀਂ, ਆਹ ਟੀਨਾਂ ਪਾ ਕੇ ਥੱਲੇ ਇੱਕ ਖੋਖਾ ਰੱਖ ਲਿਆ, ਕੀ ਹੁਣ ਤੁਸੀਂ ਕਬਜ਼ਾ ਨਹੀਂ ਕੀਤਾ? ਹੁਣ ਇਹ ਜਗ੍ਹਾ ਕਿਹਦੀ ਹੋਈ? ਇਹ ਨਗਰ ਪੰਚਾਇਤ ਨੇ ਕਬਜ਼ਾ ਕਰਾਇਆ ਜਾਂ ਕਿਹਨੇ ਕਰਾਇਆ? ਇਹ ਜ਼ਰੂਰ ਸਵੇਰ ਨੂੰ ਮੈਂ ਪੱਤਰਕਾਰ ਭਾਈਚਾਰੇ ਨੂੰ, ਜਿੱਥੇ ਤੱਕ ਮੇਰੀ ਵੀਡੀਓ ਜਾਂਦੀ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਸਵੇਰੇ ਆ ਕੇ ਜਿੰਨਾ ਵੀ ਮੁਆਇਨਾ ਜ਼ਰੂਰ ਸਵੇਰੇ ਕਰਿਓ ਤੇ ਇੱਕ ਇਹਨਾਂ ਨੂੰ ਸਵਾਲ ਦਾ ਜਵਾਬ ਪੁੱਛਿਓ ਵੀ ਇਹ ਜਗ੍ਹਾ ਕਿਹਦੀ ਹੈ, ਹੁਣ ਇਹ ਜਗ੍ਹਾ ਕਿਹਦੇ ਅੰਡਰ ਆਈ? ਹੁਣ ਤੇ ਨਹੀਂ ਜਗ੍ਹਾ ਕਿ ਕਿਸੇ ਦੀ ਆਈ। ਕਿ ਗਰੀਬ ਦੀ ਤੁਸੀਂ ਰੇਹੜੀ ਚੁਕਾਤੀ ਤਾਂ ਤੁਸੀਂ ਆਪ ਉੱਥੇ ਕਬਜ਼ਾ ਕਰ ਲਿਆ। ਯਾਰ, ਕਿਤੇ ਰੱਬ ਨੂੰ ਜਾਨ ਦੇਣੀ ਤੁਸੀਂ ਕਿ ਨਹੀਂ ਦੇਣੀ? ਤੁਸੀਂ ਇੱਕ ਉੱਥੇ ਗੁਰੂ ਦੇ ਸਥਾਨ ਦੇ ਉੱਤੇ ਬਾਬਾ ਬੁੱਢਣ ਸ਼ਾਹ ਜੀ ਤੇ ਕਸਮ ਖਾ ਜਾਓ, ਬਾਬਾ ਦਿਲਬਾਗ ਮੁਹੰਮਦ ਕਸਮ ਖਾ ਜਾਵੇ ਆ ਕੇ, ਜਾਂ ਇਹ ਪੁਜਾਰੀ ਆ ਕੇ ਕਸਮ ਖਾ ਜਾਣ ਵੀ ਇਹਨਾਂ ਨੇ ਨਹੀਂ ਪਹਿਲਾਂ ਉਹ ਉਹਦੀ ਰੇਹੜੀ ਪਵਾਈ, ਆਪੇ ਤੁਸੀਂ ਰੇਹੜੀ ਉਹਦੀ ਲਵਾਈ ਉੱਥੇ, ਆਪੇ ਤੁਸੀਂ ਚੁਕਾ ਕੇ ਇੱਕ ਸਿੱਖ ਦੀ ਬਦਨਾਮੀ ਕੀਤੀ ਤੁਸੀਂ। ਪਹਿਲਾਂ ਮੇਰੀਆਂ ਵੀ ਤੁਸੀਂ ਦੁਕਾਨਾਂ ਚੁਕਾਈਆਂ, ਆਲਰੇਡੀ ਥਾਣੇ ਦੇ ਵਿੱਚ ਮੇਰਾ ਸਮਾਨ ਪਿਆ ਹੈਗਾ। 35,000 ਰੁਪਏ ਦਿਲਬਾਗ ਮੁਹੰਮਦ ਨੇ ਮੈਨੂੰ ਦਿੱਤਾ, 30,000 ਰੁਪਇਆ ਹੈ ਉਹਦਾ ਹਰਜਾਨਾ। ਤੇ ਆਹ ਤੁਸੀਂ ਆ ਕੇ ਇੱਕ ਸਿੱਖ ਦੀ ਬੇਇੱਜ਼ਤੀ ਕੀਤੀ ਨਾ, ਫਿਰ ਕਹਿੰਦੇ ਮੁਸਲਮਾਨਾਂ ਨਾਲ ਧੱਕਾ ਕਰਿਆ। ਆ ਤੁਸੀਂ ਸਾਡੇ ਸਿੱਖਾਂ ਨਾਲ ਨਹੀਂ ਧੱਕਾ ਡਏ ਕਰਨ? ਆ ਸਿੱਖ ਭਰਾ ਦੀ ਸਾਡੀ ਦੁਕਾਨ ਤੁਸੀਂ ਚੁਕਾ ਕੇ, ਆਹ ਦੇਖ ਲਓ ਤੁਸੀਂ, ਸਾਰੇ ਸੰਗਤ ਦੇ ਵਿੱਚ ਚਰਨਾਂ 'ਚ ਬੇਨਤੀ, ਤੁਸੀਂ ਆਪ ਹੀ ਇਨਸਾਫ ਕਰਿਓ। ਇਸੇ ਦੁਕਾਨ ਤੋਂ ਕੱਲ੍ਹ ਇਹਨਾਂ ਨੇ ਰਫੜ ਪਾਇਆ ਸੀ ਸਾਡੇ ਨਾਲ। ਅੱਜ ਇਸ ਦੁਕਾਨ ਦੇ ਥੱਲੇ ਅੱਜ ਖੋਖਾ ਏ, ਇਹਨਾਂ ਨੇ ਜੋੜਾ ਘਰ ਨਹੀਂ ਛੱਡਿਆ ਸੀ। ਪਹਿਲਾਂ ਜੋੜਾ ਘਰ ਬਣਾਇਆ, ਫਿਰ ਉੱਥੇ ਦੁਕਾਨਾਂ ਪਾਈਆਂ ਗਈਆਂ ਤੇ 30-30 ਹਜ਼ਾਰ ਨੂੰ ਦੁਕਾਨਾਂ ਕਿਰਾਏ ਤੇ ਦਿੱਤੀਆਂ ਗਈਆਂ। ਤੇ ਅੱਜ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਿਓ ਕੌਣ ਸਹੀ ਆ, ਕੌਣ ਗਲਤ ਹੈ। ਇੱਕ ਗਰੀਬ ਰੋਟੀ ਖਾ ਰਿਹਾ ਸੀ, ਉਹਨੂੰ ਇਹਨਾਂ ਨੇ ਖਾਣ ਨਹੀਂ ਦਿੱਤੀ। ਆਹ ਦੇਖੋ ਹੁਣ ਇਹ ਕਬਜ਼ਾ ਕਿਹਨੇ ਕਰਾਇਆ? ਜਿਹਨੇ ਵੀ ਇਹ ਕਬਜ਼ਾ ਕਰਾਇਆ, ਅਸੀਂ ਕਹਿੰਦੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਡੀਸੀ ਮੈਡਮ ਨੂੰ ਵੀ ਉਹਦੇ ਉੱਤੇ ਪਰਚਾ ਦਰਜ ਹੋਵੇ, ਫਿਰ ਪਤਾ ਲੱਗੂਗਾ ਵੀ ਕਬਜ਼ਾ ਕਿਹਨੇ ਕਰਾਇਆ। ਜਿਹਨੇ ਵੀ ਕਰਾਇਆ, ਅਸੀਂ ਨਾਂ ਨਹੀਂ ਲੈਣਾ, ਸਾਨੂੰ ਪਤਾ ਕਿਸ ਬੰਦੇ ਨੇ ਕਰਾਇਆ, ਕਿਹਦੀ ਸ਼ਹਿ ਤੇ ਹੋਇਆ, ਕੌਣ ਕਰਾਉਣ ਦੇ ਵਿੱਚ ਭਾਗੀਦਾਰ ਹੈ। ਅਸੀਂ ਸਾਰੇ ਪ੍ਰੂਫ ਲਿਆ ਕੇ ਸਾਰੇ ਕੋਲ ਸਵੇਰੇ ਮੀਡੀਆ ਬੁਲਾਵਾਂਗੇ, ਸਾਰਾ ਮੀਡੀਆ ਦੇ ਵਿੱਚ ਦੱਸਾਂਗੇ ਕੀ ਕੀ ਹੋਇਆ, ਕਿੱਦਾਂ ਹੋ ਰਿਹਾ, ਕਿੱਦਾਂ ਸਾਨੂੰ ਥ੍ਰੈਟ ਕਰ ਰਹੇ ਜੀ। ਸਾਡਾ ਕੋਈ ਨੁਕਸਾਨ ਹੁੰਦਾ ਹੈ, ਮੇਰਾ ਹੁੰਦਾ, ਅਮਰੀਕ ਦਾ ਹੁੰਦਾ, ਰਮਨ ਦਾ ਹੁੰਦਾ, ਤੇ ਇਹਦੇ ਜ਼ਿੰਮੇਵਾਰ ਸਿੱਧੇ ਤੋਂ ਸਿੱਧੇ ਇਹ ਦਿਲਬਾਗ ਮੁਹੰਮਦ ਤੇ ਜਿੰਨੇ ਵੀ ਪੁਜਾਰੀ ਹੈ, ਚਾਹੇ ਉਹਦੇ ਵਿੱਚ ਜੱਕੂ ਲਾ ਲਓ, ਚਾਹੇ ਪੱਪੂ ਲਾ ਲਓ, ਚਾਹੇ ਕੋਈ ਵੀ ਹੈ, ਮੇਰੇ ਕੋਲ ਵਿਦ ਪ੍ਰੂਫ ਹੈ, ਚਾਹੇ ਨਿੰਦੀ ਬਾਬਾ ਲਾ ਲਓ, ਇਹ ਹੋਣਗੇ। ਸਾਡੇ ਤੇ ਪਰਚੇ ਝੂਠੇ ਦਰਜ ਹੁੰਦੇ ਆ, ਸਾਡੇ ਤੇ ਜਿੱਦਾਂ ਹੁਣ ਸਾਨੂੰ ਮਾਰਨ ਦੀਆਂ ਧਮਕੀਆਂ ਅੱਜ ਦਿੱਤੀਆਂ ਗਈਆਂ ਇਹਨਾਂ ਵੱਲੋਂ, ਸਾਡੇ ਤੇ ਕੋਈ ਵੀ ਨੁਕਸਾਨ ਸਾਡਾ ਹੁੰਦਾ ਤਿੰਨਾਂ ਜਣਿਆਂ ਦਾ, ਤੇ ਇਹ ਜ਼ਿੰਮੇਵਾਰ ਇਹ ਦਿਲਬਾਗ ਮੁਹੰਮਦ ਦਾ ਸਾਰਾ ਪਰਿਵਾਰ, ਇਹ ਜਿਹੇ ਸਾਰੇ ਜਿੰਨੇ ਇੱਥੇ ਦੇ ਪੁਜਾਰੀ ਆ, ਇਹ ਹੋਣਗੇ। ਪ੍ਰਸ਼ਾਸਨ ਦੇ ਕਹਿਣ ਤੇ ਅਸੀਂ ਧਰਨਾ ਕੱਲ੍ਹ ਚੁੱਕਿਆ ਸੀ, ਪਰ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਅੱਜ ਇਹ ਧੱਕਾ ਕਿਹਨੇ ਕੀਤਾ ਭਾਈ? ਅੱਜ ਕਿਹਦੇ ਕਹਿਣ ਤੇ ਟੀਨਾਂ ਪਾਈਆਂ ਗਈਆਂ? ਇਹ ਪ੍ਰਸ਼ਾਸਨ, ਹੱਥ ਜੋੜ ਕੇ ਬੇਨਤੀ ਐਸਐਚਓ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਵੀ ਮਹਾਰਾਜ, ਇੱਕ ਗਰੀਬ ਬੰਦੇ ਦੀ ਰੇਹੜੀ ਚੁਕਾ ਕੇ ਆਹ ਕਬਜ਼ਾ ਕਰ ਰਿਹਾ ਮਹੰਤ। ਇਹ ਦਿਲਬਾਗ ਮੁਹੰਮਦ ਦੇ ਕਿਸੇ ਦੀ ਜਗ੍ਹਾ ਨਹੀਂ ਹੈ, ਇਹ ਨਗਰ ਪੰਚਾਇਤ ਦੀ ਜਗ੍ਹਾ ਹੈ। ਹੁਣ ਨਗਰ ਪੰਚਾਇਤ ਦੱਸੇ ਵੀ ਇਹ ਕਬਜ਼ਾ ਕਿਹਨੇ ਕਰਾਇਆ ਹੈ। ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹਨਾਂ ਨੂੰ ਪਤਾ ਲੱਗ ਜਾਵੇ ਸੰਗਤਾਂ ਨੂੰ, ਅਸੀਂ ਧੱਕਾ ਕਰਿਆ ਸੀ ਕਿ ਜਾਂ ਇਹਨਾਂ ਨੇ ਧੱਕਾ ਕਰਿਆ। ਸਿੱਖਾਂ ਦੀ ਇਹ ਬੇਇੱਜ਼ਤੀ ਡਏ ਕਰਨ। ਆਪੇ ਦੋ ਵਾਰਾਂ ਪਹਿਲਾਂ ਇਹ ਚਾਹੁੰਦੇ ਨਹੀਂ ਵੀ ਉੱਥੇ ਸਿੱਖਾਂ ਦੀ ਕੋਈ ਦੁਕਾਨ ਲੱਗੇ, ਇਹ ਕਹਿੰਦੇ ਮੁਸਲਮਾਨ। ਮੈਂ ਕਹਿੰਦਾ ਮੈਂ ਵਿਦ ਪ੍ਰੂਫ ਰੱਖੂੰਗਾ ਇਹ ਸਿੱਖਾਂ ਦੀ ਜਿਹੜੀ ਜਿੰਨੀ ਬੇਇੱਜ਼ਤੀ ਕਰਨ ਡਏ ਆ, ਇਹ ਕੌਣ ਕਰਾ ਰਿਹਾ, ਉਹ ਵੀ ਵਿਦ ਪ੍ਰੂਫ ਅਸੀਂ ਦੱਸਾਂਗੇ। ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪ੍ਰੂਫਾਂ ਸਮੇਤ ਅਸੀਂ ਕੱਲ੍ਹ ਨੂੰ ਮੀਡੀਆ ਬੁਲਾ ਕੇ, ਸਾਰਾ ਭਾਈਚਾਰਾ ਬੁਲਾ ਕੇ, ਪ੍ਰਸ਼ਾਸਨ ਵਿੱਚ ਬੁਲਾ ਕੇ ਤੇ ਨਗਰ ਪੰਚਾਇਤ ਦੇ ਮੈਂਬਰ ਸਾਰੇ ਬੁਲਾ ਕੇ ਇਹ ਸਾਰੇ ਪ੍ਰੂਫ ਵਿੱਚ ਰੱਖਾਂਗੇ ਵੀ ਹੁਣ ਟੀਨ ਕਿਹਨੇ ਪਵਾਈ ਬਾਈ। ਤੁਹਾਡੇ ਕਹਿਣ ਤੇ ਟੀਨਾਂ ਤੁਸੀਂ ਸਾਡਾ ਸਮਾਨ ਤੇ ਚੁੱਕ ਕੇ ਸੁੱਟਤਾ, ਹੁਣ ਆ ਵੀ ਚੁੱਕ ਕੇ ਖੜੋ ਨਾ। ਹੁਣ ਨਗਰ ਪੰਚਾਇਤ ਕਿੱਥੇ ਗਈ? ਹੁਣ ਕਿੱਥੇ ਗਏ ਐਮਸੀ ਸਾਹਿਬ? ਐਮਸੀ ਸਾਹਿਬ, ਹੁਣ ਟੀਨ ਕਿਉਂ ਪਈ? ਹੁਣ ਇਹ ਕਿਹਨੇ ਪਵਾਈ, ਇਹ ਦੱਸੋ ਨਾ ਤੁਸੀਂ। ਕੱਲ੍ਹ ਇੱਕ ਗਰੀਬ ਦੀ ਰੇਹੜੀ ਚੁਕਾਤੀ ਐਮਸੀ ਸਾਹਿਬ ਤੁਸੀਂ, ਤੇ ਹੁਣ ਇੱਥੇ ਕੀ ਹੋ ਰਿਹਾ? ਇਹ ਕਿੱਦਾਂ ਪਈ ਟੀਨ? ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਭਿੰਦਰ ਸਾਹਿਬ, ਉਹ ਦੇਖੋ ਕਿਤੇ ਇਨਸਾਨੀਅਤ ਨੂੰ ਜਗਾਈਏ ਆਪਾਂ। ਵੋਟਾਂ ਸਦਾ ਨਹੀਂ ਰਹਿਣੀਆਂ, ਸਦਾ ਨਹੀਂ ਆਪਾਂ ਉਹ ਬਣੇ ਰਹਿਣਾ ਵੱਡੇ, ਪਰ ਹੱਥ ਜੋੜ ਕੇ ਬੇਨਤੀ, ਆਪਣੀ ਜ਼ਮੀਰ ਵੀ ਕੁਝ ਹੁੰਦੀ ਹੈ, ਇੱਕ ਜ਼ਮੀਰ ਨੂੰ ਜਗਾਈਏ ਆਪਾਂ। ਤੇ ਜੋ ਉੱਥੇ ਹੋਇਆ, ਅਸੀਂ ਕਹਿੰਦੇ ਹਾਂ ਵੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਐਸਐਚਓ ਸਾਹਿਬ ਨੂੰ ਵੀ ਸਰ, ਹੁਣੇ ਬੰਦੇ ਭੇਜੋ ਤੇ ਹੁਣੇ ਪੁਲਿਸ ਭੇਜ ਕੇ ਉੱਥੇ ਮੌਕੇ ਤੇ ਦੇਖੋ ਵੀ ਕਿਵੇਂ ਟੀਨਾਂ ਪਾਈਆਂ ਤੇ ਕਿਵੇਂ ਇਹਨਾਂ ਨੇ ਇੱਕ ਟੁੱਟਾ ਜਿਹਾ ਜਨਰੇਟਰ ਲਿਆ ਕੇ, ਖੋਖਾ ਲਿਆ ਕੇ ਉੱਥੇ ਰੱਖਤਾ। ਉਹ ਅੱਜ ਉੱਥੇ ਜਨਰੇਟਰ, ਕੱਲ੍ਹ ਨੂੰ ਜਨਰੇਟਰ ਕੱਢ ਕੇ ਹੋਰ 10 ਦਿਨ ਉੱਥੇ ਦੁਕਾਨ ਬਣਾ ਕੇ, ਉਹ ਵੀ 35,000 ਨੂੰ ਨਾ ਕਿਰਾਏ ਤੇ ਚੜ੍ਹੀ ਤੇ ਮੈਂ ਦੇਣਦਾਰ ਹੋਊਂਗਾ ਸਾਰੀ ਉਮਰ ਇਹਨਾਂ ਦਾ। ਤੁਸੀਂ ਤੁਹਾਡੇ ਸਾਹਮਣੇ ਦੇਖਿਓ ਇਹ ਦੁਕਾਨ ਕਿਰਾਏ ਤੇ ਚੜ੍ਹਦੀ। ਇਹਨਾਂ ਦਾ ਜੋੜਾ ਘਰ ਨਹੀਂ ਛੱਡਿਆ, ਇਹਨਾਂ ਦਾ ਲੰਗਰ ਨਹੀਂ ਛੱਡੇ। ਇਹਨਾਂ ਲੰਗਰਾਂ ਦੇ ਵਿੱਚੋਂ ਵੀ ਇਹਨਾਂ ਨੇ ਦੁਕਾਨਾਂ ਕੱਢ ਲੀਆਂ ਤੇ ਇੱਥੇ ਬਾਹਰ ਇਹਨਾਂ ਜਨਰੇਟਰ ਥੱਲੇ ਕਿੱਥੇ ਇਹਨਾਂ ਦਾ ਉਹ।